ਦੇਖੋ, delhi ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਸਾਹਿਬ ਨੇ ਅੱਜ ਐਲਾਨ ਕੀਤਾ ਕਿ delhi ਕਮੇਟੀ ਭਾਜਪਾ ਨੂੰ ਖੁੱਲ੍ਹਾ ਸਮਰਥਨ ਕਰੇਗੀ। ਮਤਲਬ delhi ਕਮੇਟੀ ਦਾ ਕੰਮ ਰਾਜਨੀਤਿਕ ਹੈ ਜਾਂ ਸਿੱਖ ਮਸਲਿਆਂ ਦੀ ਪਹਿਰੇਦਾਰੀ ਕਰਨਾ, ਸਿੱਖ ਸੰਸਥਾਵਾਂ ਦੀ ਸਾਂਭ ਸੰਭਾਲ ਕਰਨਾ? ਔਰ ਖਾਸ ਕਰਕੇ ਕਾਲਕਾ ਸਾਹਿਬ ਜਿਹੜੀ ਅਕਾਲ ਤਖਤ ਸਾਹਿਬ ਨੇ 5 ਮੈਂਬਰੀ ਕਮੇਟੀ ਬਣਾਈ ਹੈ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਉਹਦੇ ਮੈਂਬਰ ਨੇ। ਮੈਂ ਕਾਲਕਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋ ਗਈ, ਕੀ ਸਿੱਖ ਮਸਲੇ ਹੱਲ ਹੋ ਗਏ? ਔਰ ਕੀ ਉਹ ਅਮਿਤ ਸ਼ਾਹ ਜੀ ਦਾ ਜਿਹੜਾ ਪਾਰਲੀਮੈਂਟ ਦੇ ਵਿੱਚ ਦਿੱਤਾ ਹੋਇਆ ਬਿਆਨ ਹੈ ਕਿ ਰਾਜੋਆਣਾ ਸਾਹਿਬ ਨੂੰ ਮਾਫੀ ਤਾਂ ਨਹੀਂ ਕਿਉਂਕਿ ਉਹਨਾਂ ਨੂੰ ਕੋਈ ਪਛਤਾਵਾ ਨਹੀਂ, ਤੇ ਅੱਜ ਕਾਲਕਾ ਸਾਹਿਬ ਕਹਿੰਦੇ ਨੇ ਕਿ ਸਾਡਾ ਖੁੱਲ੍ਹਾ ਸਮਰਥਨ ਹੈ। ਔਰ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਇਹ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਹੈ, ਇਹਨੂੰ ਹਾਲੇ ਤੱਕ ਮੋਦੀ ਸਾਹਿਬ ਨੇ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ। ਤਾਂ ਕਾਲਕਾ ਸਾਹਿਬ ਨੇ ਸਮਰਥਨ ਕਿਹੜੀ ਗੱਲ ਦੇ ਉੱਤੇ ਦਿੱਤਾ? ਕੀ ਇਹ ਜਿਹੜੀ ਸਿੱਖਾਂ ਦਾ ਸਟੈਂਡ ਹੈ, ਜਿਹੜੀਆਂ ਸਾਡੀਆਂ ਮੰਗਾਂ ਨੇ, ਕੀ ਉਹਨੂੰ ਕਮਜ਼ੋਰ ਨਹੀਂ ਕਰਦਾ? ਮੇਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਹੈ ਕਿ ਇਹਦੇ ਤੇ ਗਹਿਰੇ ਚਿੰਤਨ ਦੀ ਲੋੜ ਹੈ, ਕਿਉਂਕਿ ਇਸ ਤਰੀਕੇ ਜਿਹੜਾ delhi ਕਮੇਟੀ ਹੈ ਜਾਂ ਉਹਦੇ ਪ੍ਰਧਾਨ ਨੇ, ਉਹਨਾਂ ਦੇ ਜਿਹੜੇ ਜ਼ਾਤੀ ਮੁਫਾਦ ਨੇ, ਉਹ ਸਿੱਖ ਮਸਲਿਆਂ ਤੇ ਹਾਵੀ ਹੋ ਰਹੇ ਨੇ। ਔਰ ਇਸ ਤਰੀਕੇ ਦਾ ਖੁੱਲ੍ਹਾ ਸਮਰਥਨ ਇਹ ਦਰਸਾਉਂਦਾ ਹੈ ਕਿ ਅਸੀਂ ਆਪਣੀ ਮੰਗਾਂ ਦੇ ਲਈ ਇੱਕ ਨਹੀਂ ਹੈਗੇ। ਔਰ ਕਾਲਕਾ ਸਾਹਿਬ ਦੇ ਕੋਲੇ ਤਾਂ ਅਖਤਿਆਰ ਹੀ ਕੋਈ ਨਹੀਂ। ਤੁਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੋਟਰ ਨੇ, ਉਹਨਾਂ ਦੀਆਂ ਵੋਟਾਂ ਤੇ ਜਿੱਤੇ ਹੋਏ ਪ੍ਰਧਾਨ। ਤੁਹਾਡੀ ਕਾਰਗੁਜ਼ਾਰੀ ਤਾਂ ਹੁਣ ਲੋਕ ਦੱਸਣਗੇ ਬਤੌਰ ਪ੍ਰਧਾਨ ਦੇ, ਜਦੋਂ ਦੁਬਾਰਾ ਵੋਟਾਂ ਪੈਣਗੀਆਂ। ਇਸ ਤਰੀਕੇ ਦੇ ਜਿਹੜੇ ਸਟੈਂਡ ਨੇ, ਇਹ ਸਾਡਾ ਜਿਹੜੇ ਮਸਲੇ ਨੇ, ਸਾਡੇ ਬੰਦੀ ਸਿੰਘਾਂ ਦੀ ਗੱਲ ਹੈ, ਸਾਡੇ ਹੋਰ ਕੌਮ ਦੇ ਮਸਲੇ ਨੇ, ਇਹ ਉਹਨਾਂ ਨੂੰ ਕਮਜ਼ੋਰ ਕਰਦਾ ਹੈ। ਇਸ ਗੱਲ ਦੇ ਉੱਤੇ ਵਿਚਾਰ ਹੋਣਾ ਚਾਹੀਦਾ ਹੈ। ਔਰ ਮੈਂ ਦੁਬਾਰਾ ਬੇਨਤੀ ਕਰਦਾ ਕਾਲਕਾ ਸਾਹਿਬ ਨੂੰ ਤੇ delhi ਕਮੇਟੀ ਨੂੰ ਕਿ ਇਸ ਤਰੀਕੇ ਦੀਆਂ ਰਾਜਨੀਤਿਕ ਗੱਲਾਂ ਨਿੱਜੀ ਤੌਰ ਤੇ ਜਿੰਨੀਆਂ ਮਰਜ਼ੀ ਕਰ ਲੈਣ, ਪਰ ਕੌਮ ਦੀਆਂ ਸੰਸਥਾਵਾਂ ਦੇ ਤੌਰ ਤੇ ਐਸੇ ਬਿਆਨ ਦੇਣਾ ਤੁਰੰਤ ਬੰਦ ਕਰਨ। ਦੇਖੋ, delhi ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਸਾਹਿਬ ਨੇ ਅੱਜ ਐਲਾਨ ਕੀਤਾ ਕਿ delhi ਕਮੇਟੀ ਭਾਜਪਾ ਨੂੰ ਖੁੱਲ੍ਹਾ ਸਮਰਥਨ ਕਰੇਗੀ। ਮਤਲਬ delhi ਕਮੇਟੀ ਦਾ ਕੰਮ ਰਾਜਨੀਤਿਕ ਹੈ ਜਾਂ ਸਿੱਖ ਮਸਲਿਆਂ ਦੀ ਪਹਿਰੇਦਾਰੀ ਕਰਨਾ, ਸਿੱਖ ਸੰਸਥਾਵਾਂ ਦੀ ਸਾਂਭ ਸੰਭਾਲ ਕਰਨਾ? ਔਰ ਖਾਸ ਕਰਕੇ ਕਾਲਕਾ ਸਾਹਿਬ ਜਿਹੜੀ ਅਕਾਲ ਤਖਤ ਸਾਹਿਬ ਨੇ 5 ਮੈਂਬਰੀ ਕਮੇਟੀ ਬਣਾਈ ਹੈ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਉਹਦੇ ਮੈਂਬਰ ਨੇ। ਮੈਂ ਕਾਲਕਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋ ਗਈ, ਕੀ ਸਿੱਖ ਮਸਲੇ ਹੱਲ ਹੋ ਗਏ? ਔਰ ਕੀ ਉਹ ਅਮਿਤ ਸ਼ਾਹ ਜੀ ਦਾ ਜਿਹੜਾ ਪਾਰਲੀਮੈਂਟ ਦੇ ਵਿੱਚ ਦਿੱਤਾ ਹੋਇਆ ਬਿਆਨ ਹੈ ਕਿ ਰਾਜੋਆਣਾ ਸਾਹਿਬ ਨੂੰ ਮਾਫੀ ਤਾਂ ਨਹੀਂ ਕਿਉਂਕਿ ਉਹਨਾਂ ਨੂੰ ਕੋਈ ਪਛਤਾਵਾ ਨਹੀਂ, ਤੇ ਅੱਜ ਕਾਲਕਾ ਸਾਹਿਬ ਕਹਿੰਦੇ ਨੇ ਕਿ ਸਾਡਾ ਖੁੱਲ੍ਹਾ ਸਮਰਥਨ ਹੈ। ਔਰ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਇਹ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਹੈ, ਇਹਨੂੰ ਹਾਲੇ ਤੱਕ ਮੋਦੀ ਸਾਹਿਬ ਨੇ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ।
ਤਾਂ ਕਾਲਕਾ ਸਾਹਿਬ ਨੇ ਸਮਰਥਨ ਕਿਹੜੀ ਗੱਲ ਦੇ ਉੱਤੇ ਦਿੱਤਾ? ਕੀ ਇਹ ਜਿਹੜੀ ਸਿੱਖਾਂ ਦਾ ਸਟੈਂਡ ਹੈ, ਜਿਹੜੀਆਂ ਸਾਡੀਆਂ ਮੰਗਾਂ ਨੇ, ਕੀ ਉਹਨੂੰ ਕਮਜ਼ੋਰ ਨਹੀਂ ਕਰਦਾ? ਮੇਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਹੈ ਕਿ ਇਹਦੇ ਤੇ ਗਹਿਰੇ ਚਿੰਤਨ ਦੀ ਲੋੜ ਹੈ, ਕਿਉਂਕਿ ਇਸ ਤਰੀਕੇ ਜਿਹੜਾ delhi ਕਮੇਟੀ ਹੈ ਜਾਂ ਉਹਦੇ ਪ੍ਰਧਾਨ ਨੇ, ਉਹਨਾਂ ਦੇ ਜਿਹੜੇ ਜ਼ਾਤੀ ਮੁਫਾਦ ਨੇ, ਉਹ ਸਿੱਖ ਮਸਲਿਆਂ ਤੇ ਹਾਵੀ ਹੋ ਰਹੇ ਨੇ। ਔਰ ਇਸ ਤਰੀਕੇ ਦਾ ਖੁੱਲ੍ਹਾ ਸਮਰਥਨ ਇਹ ਦਰਸਾਉਂਦਾ ਹੈ ਕਿ ਅਸੀਂ ਆਪਣੀ ਮੰਗਾਂ ਦੇ ਲਈ ਇੱਕ ਨਹੀਂ ਹੈਗੇ। ਔਰ ਕਾਲਕਾ ਸਾਹਿਬ ਦੇ ਕੋਲੇ ਤਾਂ ਅਖਤਿਆਰ ਹੀ ਕੋਈ ਨਹੀਂ। ਤੁਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੋਟਰ ਨੇ, ਉਹਨਾਂ ਦੀਆਂ ਵੋਟਾਂ ਤੇ ਜਿੱਤੇ ਹੋਏ ਪ੍ਰਧਾਨ। ਤੁਹਾਡੀ ਕਾਰਗੁਜ਼ਾਰੀ ਤਾਂ ਹੁਣ ਲੋਕ ਦੱਸਣਗੇ ਬਤੌਰ ਪ੍ਰਧਾਨ ਦੇ, ਜਦੋਂ ਦੁਬਾਰਾ ਵੋਟਾਂ ਪੈਣਗੀਆਂ। ਇਸ ਤਰੀਕੇ ਦੇ ਜਿਹੜੇ ਸਟੈਂਡ ਨੇ, ਇਹ ਸਾਡਾ ਜਿਹੜੇ ਮਸਲੇ ਨੇ, ਸਾਡੇ ਬੰਦੀ ਸਿੰਘਾਂ ਦੀ ਗੱਲ ਹੈ, ਸਾਡੇ ਹੋਰ ਕੌਮ ਦੇ ਮਸਲੇ ਨੇ, ਇਹ ਉਹਨਾਂ ਨੂੰ ਕਮਜ਼ੋਰ ਕਰਦਾ। ਇਸ ਗੱਲ ਦੇ ਉੱਤੇ ਵਿਚਾਰ ਹੋਣਾ ਚਾਹੀਦਾ। ਔਰ ਮੈਂ ਦੁਬਾਰਾ ਬੇਨਤੀ ਕਰਦਾ ਕਾਲਕਾ ਸਾਹਿਬ ਨੂੰ ਤੇ delhi ਕਮੇਟੀ ਨੂੰ ਕਿ ਇਸ ਤਰੀਕੇ ਦੀਆਂ ਰਾਜਨੀਤਿਕ ਗੱਲਾਂ ਨਿੱਜੀ ਤੌਰ ਤੇ ਜਿੰਨੀਆਂ ਮਰਜ਼ੀ ਕਰ ਲੈਣ, ਪਰ ਕੌਮ ਦੀਆਂ ਸੰਸਥਾਵਾਂ ਦੇ ਤੌਰ ਤੇ ਐਸੇ ਬਿਆਨ ਦੇਣਾ ਤੁਰੰਤ ਬੰਦ ਕਰਨ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।